ਹਾਂਜੀ, ਲਓ ਜੀ, ਜਿਹੜਾ ਅੱਜ ਕੱਲ੍ਹ ਟਰੇਂਡ ਚੱਲਿਆ ਆ ਆਪਣੇ ਪੰਜਾਬ ਵਿੱਚ, ਜਦੋਂ ਹੁਣ ਆਪਣੇ ਇੱਥੇ ਕੋਈ ਮਕਾਨ ਪਾਉਂਦਾ, ਕੋਈ ਕੋਠੀ ਪਾਉਂਦਾ ਆ, ਉਦੋਂ ਕਮਰੇ ਬਣਾਉਂਦੇ ਆ ਕੋਠੀਆਂ ਦੇ ਵਿੱਚ, ਵੱਖੋ ਵੱਖਰੇ ਕਮਰੇ ਬਣਾਉਂਦੇ ਆ। ਆਹ ਜੀ ਹੈਗਾ ਆ ਸਾਡੀ ਲੜਕੀ ਦਾ ਕਮਰਾ, ਆਹ ਹੈਗਾ ਆ ਸਾਡੇ ਲੜਕੇ ਦਾ ਕਮਰਾ ਤੇ ਆਹ ਹੈਗਾ ਆ ਸਾਡਾ ਕਮਰਾ। ਵੱਖੋ ਵੱਖਰੇ ਰੂਮ ਬਣਾਉਂਦੇ ਆ ਕੋਠੀਆਂ ਦੇ ਵਿੱਚ। ਉਹਦੇ ਨਾਲ ਕੀ ਹੁੰਦਾ ਆ, ਜਿਹੜਾ ਬੱਚਾ ਆ ਉਹ ਜਦੋਂ ਆਪਣੇ ਰੂਮ ਦੇ ਵਿੱਚ ਚਲੇ ਜਾਂਦਾ ਆ ਸੌਣ ਲਈ, ਉਦੋਂ ਉਹ ਕਮਰੇ ਵਿੱਚ ਹੁੰਦਾ ਆ ਇਕੱਲਾ। ਅਤੇ ਫੋਨ ਅੱਜ ਕੱਲ੍ਹ ਹਰ ਇੱਕ ਦੇ ਕੋਲ ਹੈਗੇ ਆ। ਸੋਸ਼ਲ ਮੀਡੀਆ ਦੇ ਉੱਤੇ ਸਾਰੇ ਜਾਣੇ ਐਕਟਿਵ ਆ। ਕੋਈ ਕਿਸੇ ਨੇ ਕਿਸੇ ਆਪਣਾ ਜਿੱਦਾਂ ਇੰਸਟਾਗ੍ਰਾਮ ਹੋ ਗਿਆ, ਕੋਈ WhatsApp ਜਾਂ ਜੋ ਲੱਕੜ ਦੁੱਕੜ ਐਪਾਂ ਆ, ਸਾਰਿਆਂ ਨੇ ਬਣਾਈਆਂ ਆ। ਅਤੇ ਜਦੋਂ ਬੱਚਾ ਇਕੱਲਾ ਕਮਰੇ ਵਿੱਚ ਹੁੰਦਾ ਆ, ਉਦੋਂ ਉਹਦਾ ਦਿਮਾਗ ਕਿੱਧਰ ਨੂੰ ਜਾਂਦਾ ਆ ਵੀ ਮੈਂ ਆਪਣੇ ਦੋਸਤਾਂ ਦੇ ਨਾਲ ਗੱਲ ਕਰਾਂ, ਜਾਂ ਜਿਹੜੇ ਵੀਡੀਓ ਪਾਉਂਦੇ ਆ ਕਿਸੇ ਨੂੰ ਫਿਰ ਮੈਸੇਜ ਕਰਦੇ ਆ, ਜਾਂ ਕਿਸੇ ਦਾ ਮੈਸੇਜ ਆਉਂਦਾ ਆ। ਅਤੇ ਇਹ ਹੈਗੇ ਆ ਜਿਹੜੇ ਵੱਖਰੇ ਕਮਰਿਆਂ ਕੁਮਰਿਆਂ ਦਾ ਸਿਸਟਮ ਹੈਗਾ, ਇਹ ਹੈਗਾ ਆ ਫੋਰਨ ਦਾ। ਬਾਹਰਲੇ ਮੁਲਕਾਂ ਦੇ ਵਿੱਚ ਇੱਦਾਂ ਆ, ਨਿਆਣਿਆਂ ਦੇ ਕਮਰੇ ਵੱਖਰੇ ਆ ਬੱਚਿਆਂ ਦੇ ਅਤੇ ਮਾਂ ਬੇ ਬਾਪ ਦੇ ਕਮਰੇ ਹੈਗੇ ਆ ਵੱਖਰੇ। ਅਤੇ ਉੱਥੇ ਕੀ ਹੁੰਦਾ ਆ, ਉਹ ਜਿਹੜੇ ਗੋਰੇ ਗੋਰੀਆਂ ਆ ਉੱਧਰ ਉੱਧਰ ਤਾਂ ਜਦੋਂ ਅਠਾਰਾਂ ਸਾਲਾਂ ਤੋਂ ਉੱਤੇ ਕਹਿੰਦੇ ਬੱਚਾ ਹੋਵੇ, ਉਹ ਤਾਂ ਮਾਂ ਪਿਓ ਨੂੰ ਉੱਦਾਂ ਹੀ ਛੱਡ ਜਾਂਦਾ ਆ। ਉਹ ਕਿਤੇ ਹੋਰ ਰਹਿਣ ਲੱਗ ਪੈਂਦੇ ਜਾ ਕੇ ਦੂਜੇ ਸ਼ਹਿਰ, ਮਾਂ ਪਿਓ ਕਿਸੇ ਹੋਰ ਸ਼ਹਿਰ ਰਹਿੰਦੇ ਹੁੰਦੇ ਆ। ਉੱਥੇ ਨਹੀਂ ਲੱਗਦਾ ਪਤਾ ਕੁਛ ਵੀ ਵੀ ਕਿਹਦਾ ਨਿਆਣਾ ਕਿਹਦੇ ਨਾਲ ਚਲ ਗਿਆ, ਜਾਂ ਕੋਈ ਚਲ ਵੀ ਗਿਆ, ਉਹਨਾਂ ਨੂੰ ਬਾਹਲੀ ਟੈਨਸ਼ਨ ਨਹੀਂ ਹੁੰਦੀ ਹੈਗੀ। ਉਹ ਕਹਿੰਦੇ ਜਾਂਦਾ ਤਾਂ ਜਾਵੇ, ਅਠਾਰਾਂ ਸਾਲਾਂ ਤੋਂ ਉੱਤੇ ਹੋ ਗਿਆ, ਇਹ ਹੁਣ ਆਪਣਾ ਸਿਸਟਮ ਆਪ ਦੇਖੇ। ਇਹ ਹੈਗਾ ਆ ਪੰਜਾਬ। ਪੰਜਾਬ ਦੇ ਵਿੱਚ ਜਦੋਂ ਤਾਂ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਨਿੱਕੀ ਜਿਹੀ ਵੀ ਗੱਲ ਹੋ ਜਾਂਦੀ ਆ, ਕੋਈ ਘਟਨਾ ਘਟ ਜਾਂਦੀ ਆ, ਰਾਤੋਂ ਰਾਤ ਵੀਡੀਓ ਵਾਇਰਲ ਹੋ ਜਾਂਦੀ ਆ। ਰਾਤੋਂ ਰਾਤ ਸਵੇਰ ਨੂੰ ਪਤਾ ਲੱਗਦਾ ਵੀ ਕੱਲ੍ਹ ਆਹ ਭਾਣਾ ਵਰਤ ਗਿਆ ਰਾਤੀ। ਸੋ ਇਹ ਜਿਹੜੇ ਵੱਖੋ ਵੱਖਰੇ ਸਿਸਟਮ ਆ ਕਮਰਿਆਂ ਦੇ, ਇਹ ਤੁਸੀਂ ਆਪਣੇ ਇੱਥੇ ਰਿਵਾਜ ਨਾ ਚਲਾਵੋ। ਆਪਣੇ ਬੱਚਿਆਂ ਨੂੰ ਆਪਣੇ ਨਾਲ ਰੱਖੋ, ਆਪਣੇ ਨਾਲ ਸੁਲਾਵੋ, ਆਪਣੇ ਇਕੱਠੇ ਰਹੋ। ਸ਼ਾਮ ਨੂੰ ਜਦੋਂ ਬੱਚੇ ਸਕੂਲਾਂ ਤੋਂ ਆਉਂਦੇ ਆ, ਉਹਨਾਂ ਦੇ ਨਾਲ ਗੱਲਬਾਤ ਕਰੋ, ਅੱਜ ਕੀ ਹੋਇਆ, ਕਿੱਦਾਂ ਦਾ ਤੁਹਾਡਾ ਦਿਨ ਲੰਘਿਆ, ਸਾਰੀ ਗੱਲਬਾਤ ਕਰੋ ਇਕੱਠੇ ਬਹਿ ਕੇ। ਜਿੱਦਾਂ ਰੋਟੀ ਅੱਗੇ ਖਾਂਦੇ ਸੀ, ਇੱਦਾਂ ਹੀ ਰੋਟੀ ਖਾਣੀ ਚਾਹੀਦੀ ਆ। ਜਿਹੜਾ ਇਹ ਫੋਰਨ ਦਾ ਸਿਸਟਮ ਆ ਹੈ ਨਾ, ਵੀ ਅਸੀਂ ਬਲੈਤੀਏ ਬਣਦੇ ਹਾਂ, ਵੀ ਅਸੀਂ ਬਾਹਰ ਵਾਂਗੂ ਚੱਲਦੇ ਹਾਂ, ਉਹ ਕੰਮ ਨਾ ਕਰੋ। ਮੁੜ ਕੇ ਜਦੋਂ ਫਿਰ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ, ਫੇਰ ਜਿੱਦਾਂ ਕਹਿੰਦੇ ਹੁੰਦੇ, ਸਿਆਣੇ ਕਹਿੰਦੇ ਆ, ਫੇਰ ਪਛਤਾਏ ਦਾ ਕੀ ਫਾਇਦਾ ਜਦੋਂ ਚਿੜੀਆ ਚੁੱਗ ਗਈ ਖੇਤ। ਮੁੜ ਕੇ ਫਿਰ ਉਦੋਂ ਹੀ ਪਤਾ ਲੱਗਦਾ ਜਦੋਂ ਕੋਈ ਨਾ ਕੋਈ ਜੱਬ ਖੜ੍ਹਾ ਹੋ ਜਾਂਦਾ ਆ। ਸੋ ਜਦੋਂ ਸਾਰੀ ਰਾਤ ਨਿਆਣੇ ਨੇ ਤੁਹਾਡੇ ਤੋਂ ਵੱਖ ਰਹਿਣਾ ਆ, ਉਹ ਆਪਾਂ ਨੂੰ ਕੀ ਪਤਾ ਕਦੋਂ ਉਹਨੇ ਸੌਣਾ ਆ, ਕਦੋਂ ਉਹਨੇ ਜਾਗਣਾ ਆ, ਕੀ ਉਹ ਅੰਦਰ ਕਰਦਾ ਆ। ਸੋ ਜਦੋਂ ਤੁਹਾਡੇ ਉਹ ਕੋਲ ਪਿਆ ਹੋਊਗਾ, ਬੈਠਾ ਹੋਊਗਾ, ਜੇ ਉਹ ਬਾਈ ਚਾਂਸ ਕਿਤੇ ਫੋਨ ਦੇ ਉੱਤੇ ਥੋੜ੍ਹਾ ਜਿਹਾ ਵੱਧ ਟਾਈਮ ਵੀ ਲਾ ਦਊਗਾ, ਤੁਸੀਂ ਉਹਨੂੰ ਕਹਿ ਸਕਦੇ ਆ, ਕਾਕਾ ਫੋਨ ਬੰਦ ਕਰ ਦੇ ਤਾਂ ਸੌਂ ਜਾ, ਠੀਕ ਆ। ਮਾੜੀ ਜਿਹੀ ਸਖਤਾਈ ਸਖਤੂਈ ਰੱਖਣੀ ਚਾਹੀਦੀ ਆ। ਅਤੇ ਬਾਕੀ ਜਦੋਂ ਉਹਨੇ ਚਲੇ ਹੀ ਹੋਰ ਕਿਸੇ ਦੇ ਆਪਣੇ ਵੱਖਰੇ ਕਮਰੇ 'ਚ ਜਾਣਾ, ਫੇਰ ਤੁਹਾਡਾ ਕੀ ਲੈਣਾ ਦੇਣਾ, ਚਾਹੇ ਉਹ ਭਾਵੇਂ ਸਾਰੀ ਰਾਤ ਫੋਨ 'ਤੇ ਲੱਗਾ ਰਹੇ। ਸੋ ਇਹਦੇ ਵਿੱਚ ਵਡਿਆਈ ਨਹੀਂ ਹੈਗੀ ਬਈ ਆਪਾਂ ਜਾਣੀ ਕਿ ਅਮੀਰੀ ਦਿਖਾਲਣੀ ਆ ਬਈ ਅਸੀਂ ਜੀ ਵੱਖਰੇ ਕਮਰੇ ਬੱਚਿਆਂ ਲਈ ਬਣਾਏ ਆ, ਬਈ ਅਸੀਂ ਬਹੁਤ ਵੱਡੇ ਬਣ ਗਏ ਆ, ਬਈ ਖਰਿਆ ਲੋਕੀ ਸਾਨੂੰ ਸਲੂਟ ਮਾਰਨਗੇ, ਨਹੀਂ ਬਈ ਇਹਨਾਂ ਨੇ ਤਾਂ ਨਿਆਣਿਆਂ ਦੇ ਕਮਰੇ ਵੀ ਵੱਖਰੇ ਬਣਾਏ ਆ। ਸੋ ਕਿਸੇ ਵੇਲੇ ਇੱਦਾਂ ਦੱਸਦੇ ਵੀ ਆ ਕਈ, ਜਦੋਂ ਕੋਈ ਕੋਈ ਪ੍ਰਾਹੁਣਾ ਜਾਂਦਾ, ਕੋਈ ਮਾਤੜ ਸਾਥੀ ਜਾਂਦਾ ਆ, ਅਤੇ ਉਹ ਫਿਰ ਦੱਸਦੇ ਆ ਉਹਨਾਂ ਨੂੰ, ਆਹ ਜੀ ਸਾਡੀ ਬੇਟੀ ਦਾ ਰੂਮ ਆ, ਆਹ ਸਾਡੇ ਮੁੰਡੇ ਦਾ ਰੂਮ ਆ, ਇੱਧਰ ਅਟੈਚ ਬਾਥਰੂਮ। ਚਲੋ ਅਟੈਚ ਬਾਥਰੂਮ ਤਾਂ ਹੁੰਦੇ ਹੀ ਆ, ਉਹ ਗੱਲ ਵੱਖਰੀ ਆ। ਸੋ ਤੁਹਾਨੂੰ ਕੀ ਪਤਾ ਜਿਹਨੂੰ ਤੁਸੀਂ ਦੱਸਦੇ ਆ ਉਹ ਬੰਦਾ ਮੂਹਰੇ ਕਿੱਦਾਂ ਦਾ ਹੋਵੇ, ਕੀ ਪਤਾ ਉਹਦੇ ਕੋਲ ਕਿੰਨੇ ਪੈਸੇ ਹੋਣ ਜਾਂ ਉਹਦੇ ਕੋਲ ਕੱਲ੍ਹ ਨੂੰ ਪੈਸੇ ਆ ਜਾਣੇ ਹੋਣ, ਉਹ ਇਹ ਤੁਹਾਡਾ ਕੰਮ ਕਰਨਾ ਹੀ ਨਾ ਚਾਹੁੰਦਾ ਹੋਵੇ, ਉਹ ਇਹ ਰੂਮ ਵੱਖੋ ਵੱਖਰੇ ਬਣਾਉਣਾ ਹੀ ਨਾ ਚਾਹੁੰਦਾ ਹੋਵੇ। ਉਹ ਇੱਦਾਂ ਸੋਚਦਾ ਹੋਵੇ ਵੀ ਸਾਡੇ ਕੋਲ ਕੱਲ੍ਹ ਨੂੰ ਪੈਸੇ ਆ ਗਏ, ਅਸੀਂ ਸਾਰੇ ਟੱਬਰ ਨੇ ਆਪਣੇ ਬੱਚਿਆਂ ਨਾਲ ਸਾਰਿਆਂ ਨੇ ਇੱਕ ਥਾਂ ਪੈਣਾ ਆ, ਇਕੱਠਿਆਂ ਨੇ ਪੈਣਾ ਆ, ਅਤੇ ਸਾਰਿਆਂ ਦੇ ਨਾਲ ਅਸੀਂ ਸਾਰੀ ਦਿਹਾੜੀ ਦਾ ਦੁੱਖ ਸੁੱਖ ਪੁੱਛਣਾ ਆ। ਬਈ ਬੱਚੇ ਆਪਣੇ ਮਾਂ ਪਿਓ ਨੂੰ ਪੁੱਛਣ ਬਈ ਡੈਡੀ ਅੱਜ ਕੀ ਹੋਇਆ, ਤੂੰ ਖੇਤ ਗਿਆ, ਕਿੱਦਾਂ ਕੰਮ ਕਾਰ ਕਿੱਦਾਂ, ਠੀਕ ਹੈ, ਆਪਣੀ ਫਸਲਬਾੜੀ ਕਿੱਦਾਂ। ਜੇ ਕੋਈ ਜੋਬ ਕਰਦਾ ਆ, ਬੱਚੇ ਉਹਨੂੰ ਪੁੱਛਣ, ਡੈਡੀ ਅੱਜ ਕੰਮ 'ਤੇ ਦਿਨ ਕਿੱਦਾਂ ਦਾ ਲੰਘਿਆ, ਕੀ ਹਿਸਾਬ ਕਿਤਾਬ ਸੀਗਾ। ਅਤੇ ਜਿਹੜਾ ਮਾਂ ਪਿਓ ਆ ਉਹ ਆਪਣੇ ਬੱਚਿਆਂ ਨੂੰ ਪੁੱਛਣ, ਜਿੱਦਾਂ ਆਪਾਂ ਪਹਿਲਾਂ ਹੀ ਗੱਲ ਕਰ ਹਟੇ ਹਾਂ ਵੀ ਸਕੂਲ ਕਿੱਦਾਂ ਰਿਹਾ, ਕਿਸੇ ਨੇ ਕੁਛ ਕਿਹਾ, ਕੋਈ ਗੱਲਬਾਤ, ਕੋਈ ਕੁਛ ਵੀ, ਹਰ ਇੱਕ ਗੱਲ, ਨਿੱਕੀ ਨਿੱਕੀ ਗੱਲ ਸ਼ੇਅਰ ਕਰਨੀ ਚਾਹੀਦੀ ਆ ਬੱਚਿਆਂ ਦੇ ਨਾਲ। ਸੋ ਇਹ ਜਿਹੜਾ ਵੱਖੋ ਵੱਖਰੇ ਕਮਰੇ ਜਦੋਂ ਬਣਾ ਲਿਆ, ਫੇਰ ਨਹੀਂ ਸ਼ੇਅਰ ਸ਼ੂਰ ਹੋਣੀਆਂ, ਫਿਰ ਉਹ ਕਿਤੇ ਤਾਂ ਤੁਸੀਂ ਕਿਤੇ। ਬਾਕੀ ਹੈਗੀ ਆ ਤੁਹਾਡੀ ਮਰਜ਼ੀ, ਚਾਹੇ ਵੱਖੋ ਵੱਖਰੇ ਭਰਾਵਾ, ਚਾਹੇ ਦੋ ਦੋ ਬਣਾਓ, ਉਹ ਵੱਖਰਾ ਮੈਟਰ ਆ। ਪਰ ਸਾਡੇ ਹਿਸਾਬ ਨਾਲ, ਜੇ ਹਿਸਾਬ ਨਾਲ ਆਪਾਂ ਜਿੰਨੇ ਕੁ ਜੋਗੇ ਹੈਗੇ ਆ, ਉਹ ਹਿਸਾਬ ਨਾਲ ਵੱਖੋ ਵੱਖਰੇ ਬੱਚਿਆਂ ਦੇ ਕਮਰੇ ਨਹੀਂ ਬਣਾਉਣੇ ਚਾਹੀਦੇ। ਸਾਰਿਆਂ ਨੂੰ ਬੱਚਿਆਂ ਦੇ ਨਾਲ ਸੌਣਾ ਚਾਹੀਦਾ ਅਤੇ ਬੱਚਿਆਂ ਨੂੰ ਆਪਣੇ ਨਾਲ ਸਲਾਉਣਾ ਚਾਹੀਦਾ। ਕਿਸੇ ਵੇਲੇ ਬੱਚੇ ਜਿੱਦ ਵੀ ਕਰ ਲੈਂਦੇ ਆ, ਨਹੀਂ ਮੈਂ ਤਾਂ ਅਲੱਗ ਸੌਣਾ ਆ, ਮੈਂ ਤਾਂ ਉਸ ਕਮਰੇ 'ਚ ਸੌਣਾ, ਬਿਲਕੁਲ ਨਹੀਂ। ਉਹਨਾਂ ਨੂੰ ਕਹੋ ਸੌਣਾ ਸਾਡੇ ਨਾਲ ਹੀ ਪੈਣਾ ਤੈਨੂੰ, ਆਪਣੇ ਨਾਲ ਸਲਾਓ, ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਇਹ ਜਿਹੜੇ ਫੋਰਨ ਦੇ ਕੰਮ ਆ, ਇਹ ਨਾ ਕਰੋ। ਧੰਨਵਾਦ ਜੀ ਸਾਰਿਆਂ ਦਾ। ਬਾਕੀ ਜੇ ਸਲਾਹ ਗੱਲ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਅਤੇ ਲਾਈਕ ਕਰਿਓ ਅਤੇ ਵਧੀਆ ਜਿਹਾ ਕਮੈਂਟ ਕਰਿਓ। ਬਾਕੀ ਧੰਨਵਾਦ ਸਾਰਿਆਂ ਦਾ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।